ਅੱਜ ਸੰਨੀ ਸਰੀਨ ਜਵਾਲਾ ਟਰੈਵਲਸ ਮੀਤ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਨਿਲ ਜੋਸ਼ੀ ਜੀ ਦੇ ਪ੍ਰੋਗਰਾਮ ਦੇ ਸਬੰਧ ਵਿੱਚ ਪੱਪੀ ਸਵੀਟਸ ਨਵਾਂਕੋਟ ਵਿਖੇ ਇੱਕ ਵਿਸ਼ਾਲ ਰੈਲੀ ਕੱਢੀ ਗਈ, ਜਿਸ ਵਿੱਚ ਪਾਰਸ ਜੋਸ਼ੀ ਅਤੇ ਨਰਿੰਦਰ ਬੈਲ ਚੀਫ ਗੈਸਟ ਦੇ ਤੌਰ ਤੇ ਪਹੁੰਚੇ। ਇਹ ਰੈਲੀ ਭਾਰੀ ਇਕੱਠ ਦੇ ਨਾਲ ਨਵਾਂਕੋਟ ਵਿੱਚ ਕੱਢੀ ਗਈ ਅਤੇ ਲੋਕਾਂ ਦਾ ਉਤਸ਼ਾਹ ਵੇਖ ਕੇ ਨਰਿੰਦਰ ਬੈਲ ਨੇ ਕਿਹਾ, ਇਸ ਵਾਰ ਅਕਾਲੀ ਦਲ ਨੂੰ ਭਾਰੀ ਵੋਟ ਪਾ ਕੇ ਜਿਤਾਓ ਅਤੇ ਪੰਜਾਬ 'ਚ ਨਸ਼ਾਖੋਰੀ, ਬੇਰੁਜ਼ਗਾਰੀ ਅਤੇ ਐਜੂਕੇਸ਼ਨ ਬਾਰੇ ਖਾਸ ਤੌਰ ਤੇ ਕੰਮ ਕੀਤੇ ਜਾਣਗੇ।
ਜੈ ਸ਼੍ਰੀ ਰਾਮ।
ਓਕੇ ਬਾਈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਅੱਗੇ।
ਤਕੜੀ ਚੋਣ ਨਿਸ਼ਾਨ ਅਨਿਲ ਜੋਸ਼ੀ ਜਿੰਦਾਬਾਦ।
ਤਕੜੀ।
ਪਾਰਸ।
ਇੱਧਰ ਦੇਖੋ ਜੀ।
ਠੀਕ ਹੈ ਜੀ।
ਤੇ ਮਾਂ ਦਾ ਆਸ਼ੀਰਵਾਦ ਹੋਵੇ ਤੇ ਸਾਰੇ ਕਿਲੇ ਫਤਿਹ ਹੋ ਜਾਂਦੇ।
ਇੱਧਰ ਦੇਖੋ ਜੀ।
ਦੇਖੋ, ਅੱਜ ਨਵਾਂ ਕੋਟ ਦੇ ਵਿੱਚ ਡੋਰ ਟੂ ਡੋਰ ਕੀਤਾ। ਸਨੀ ਜੀ ਸਾਡੇ ਇੱਥੇ ਭਰਾ ਨੇ, ਬਹੁਤ ਸਤਿਕਾਰਯੋਗ ਨੇ, ਔਰ ਬਲਬੀਰ ਸਿੰਘ ਨੇ, ਇਕਬਾਲ ਸਿੰਘ ਜੀ ਆ, ਸਾਡੇ ਅਮਨ ਸਫਾਰੀ ਵਿੰਡ ਜੀ ਆ, ਪਾਸਟਰ ਜੀ ਆ, ਹੋਰ ਮੇਰੇ ਸਾਰੇ ਭਰਾ ਨੇ ਇਸ ਨਵਾਂ ਕੋਟ ਤੋਂ, ਵਿਸ਼ਾਲ ਜੀ, ਸ਼ਿਵਾ ਜੀ। ਔਰ ਇੰਨਾ ਇੰਨਾ ਮਾਣ, ਇੰਨਾ ਸਤਿਕਾਰ, ਇੰਨਾ ਮਾਣ ਤੇ ਇੰਨਾ ਸਤਿਕਾਰ ਦਿੱਤਾ ਹੈ। ਤੁਸੀਂ ਵੇਖੋ, ਅੱਜ ਡੋਰ ਟੂ ਡੋਰ ਨਵੇਂ ਕੋਟ ਕੱਢਿਆ ਤੇ ਲੋਕਾਂ ਨੇ ਹੱਥਾਂ ਤੇ ਚੁੱਕਿਆ ਹੈ। ਇੱਥੋਂ ਸਿੱਧ ਹੁੰਦਾ ਵੀ ਅਨਿਲ ਜੋਸ਼ੀ ਦੀ ਜਿੱਤ ਹੋ ਗਈ ਆ, ਐਲਾਨ ਹੋਣਾ ਬਾਕੀ ਆ। ਐਲਾਨ ਜਿਹੜਾ ਚਾਰ ਤਰੀਕ ਨੂੰ ਹੋਣਾ। ਲੋਕਾਂ ਨੇ ਇੱਕ ਮਨ ਬਣਾ ਲਿਆ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ ਮਨ ਬਣਾ ਲਿਆ ਵੀ ਅਸੀਂ ਜਿਹੜਾ ਲੀਡਰ ਸਾਡੀ ਦੁੱਖ ਸੁੱਖ ਦੀ ਬਾਂਹ ਫੜਦਾ, ਜਿਹੜਾ ਵਿਕਾਸ ਕਰਾਉਂਦਾ ਏ, ਹਰ ਵੇਲੇ ਹਾਜ਼ਰ ਰਹਿੰਦਾ ਹੈ, ਅਸੀਂ ਉਹਨੂੰ ਜਿਤਾਉਣਾ ਹੈ। ਅਸੀਂ ਜਿਹੜੇ ਕੋਈ ਵਿਹਲੇ ਬੰਦੇ ਬੈਠੇ ਨੇ ਸਿਰਫ ਐਸ਼ ਕਰਨ ਵਾਲੇ, ਉਹਨਾਂ ਨੂੰ ਅਸੀਂ ਨਹੀਂ ਜਿਤਾਉਣਾ, ਕਿਉਂਕਿ ਜੋਸ਼ੀ ਜੀ ਨੇ ਕੰਮ ਕਰਕੇ ਵਿਖਾਇਆ ਹੈ। ਲੋਕ ਸਾਰੇ ਉਹਨੂੰ ਵਿਕਾਸ ਦੇ ਨਾਂ ਤੇ ਜਾਣਦੇ ਆ, ਦੁੱਖ ਸੁੱਖ ਦੇ ਬਾਂਹ ਫੜਨ ਵਾਲੇ ਤੇ ਜਾਣਦੇ ਆ, ਔਰ ਲੋਕਾਂ ਦੇ ਹਮਦਰਦ ਨੇ।
ਇਸ ਤੋਂ ਵਧੀਆ ਲੀਡਰ ਅੰਮ੍ਰਿਤਸਰ ਦੇ ਵਿੱਚ ਨਹੀਂ ਹੈਗਾ। ਲੋਕ ਇਸ ਗੱਲ ਨੂੰ ਜਾਣ ਗਏ ਆ। ਇਸੇ ਤਰ੍ਹਾਂ ਜਿੱਦਾਂ ਆਮ ਪਾਰਟੀ ਦਾ ਵੇਖੋ ਜਿਤਾਇਆ, ਅੱਜ ਆਮ ਪਾਰਟੀ ਨੂੰ ਲੋਕੀ ਕੀ ਕਹਿ ਰਹੇ ਨੇ, ਚੱਲਦੇ ਚਲੋ, ਚੱਲਦੇ ਚਲੋ ਬਸ। ਤੁਸੀਂ
ਜੇ ਤੁਹਾਡੀ ਸਰਕਾਰ ਅਨਿਲ ਜੋਸ਼ੀ ਆ ਗਏ ਤੇ ਇਹ ਸਾਰੇ ਕੰਮ ਜਿਹੜੇ ਹੁਣ ਕਰਾਉਂਦੇ ਪਏ, ਪਹਿਲੇ ਵੀ ਹੁਣ ਫੇਰ ਹੋਣਗੇ ਕੰਮ ਇਹੋ ਹੀ?
ਜਿਸ ਤਰ੍ਹਾਂ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਤੱਕ ਕੰਮ ਹੋਏ ਨਾ, ਅਨਿਲ ਜੋਸ਼ੀ ਜੀ ਜਦੋਂ ਆ ਗਏ, ਸਾਨੂੰ ਬਹੁਤ ਜ਼ਿਆਦਾ ਉਹਨਾਂ ਦਾ ਫਾਇਦਾ ਮਿਲਣਾ ਹੈ। ਵੇਖੋ, ਸਰਕਾਰ ਤੇ ਆਮ ਪਾਰਟੀ ਦੀ ਹੈ, ਲੇਕਿਨ ਸਾਢੇ ਉੱਨੀ ਲੱਖ ਦਾ ਨੁਮਾਇੰਦਾ, ਜਿਹੜੇ ਉਹਨਾਂ ਦੇ ਪਰਸਨਲ ਫੰਡ ਹੋਣੇ ਆ, ਅਸੀਂ ਜਿੱਥੇ ਵੀ ਕੋਈ ਵਿਕਾਸ ਹੋਣ ਵਾਲਾ, ਕੋਈ ਗਲੀ ਬਣਨ ਵਾਲੀ ਆ, ਕੋਈ ਟਿਊਬਵੈੱਲ ਕਿਸੇ ਦਾ ਖਰਾਬ ਆ, ਜਿੱਥੇ ਕੋਈ ਗੰਦਾ ਪਾਣੀ ਪੀਂਦਾ ਆ, ਉਹ ਸਾਰੀਆਂ ਸੁੱਖ ਸਹੂਲਤਾਂ ਅਸੀਂ ਮੈਂਬਰ ਪਾਰਲੀਮੈਂਟ ਕੋਲ ਦਵਾਵਾਂਗੇ।
ਇੱਕ ਨਸ਼ੇ ਦਾ ਤੇ ਇੱਕ ਐਜੂਕੇਸ਼ਨ ਬਾਰੇ ਕੀ ਸੋਚਿਆ ਜਾਊਗਾ ਜੀ?
ਜਿੱਦਣ ਸਾਡੀ ਸਰਕਾਰ ਆ ਗਈ, ਇਸ ਹਲਕੇ ਦੇ ਵਿੱਚ ਦੋ ਹਸਪੀਟਲ ਬਣਾਵਾਂਗੇ ਔਰ ਐਜੂਕੇਸ਼ਨ ਇੱਕ ਟੌਪ ਕਲਾਸ ਸਕੂਲ ਦਾਂਗੇ। ਜਿਹੜੇ ਅਮੀਰਾਂ ਦੇ ਬੱਚੇ ਹੋਣਗੇ ਨਾ, ਉਹ ਵੀ ਕਹਿਣਗੇ ਮੈਂ ਸਰਕਾਰੀ ਸਕੂਲ 'ਚ ਪਾਉਣਾ। ਆਮ ਪਾਰਟੀ ਕੋਲ ਨਹੀਂ ਹੋਇਆ, ਸ਼੍ਰੋਮਣੀ ਅਕਾਲੀ ਦਲ ਕਰਕੇ ਵਿਖਾਏਗੀ।
ਮਗਰ ਅੱਜ ਦੇ ਦਿਨ ਲੋਕਾਂ ਨੂੰ ਕੀ ਮੈਸੇਜ ਦਿਓਗੇ?
ਅੱਜ ਦਾ ਮੈਸੇਜ ਇਹ ਦਿਆਂਗਾ ਵੀ ਸਾਰੇ ਅੰਮ੍ਰਿਤਸਰ ਸ਼ਹਿਰੀਆਂ ਨੂੰ ਬੇਨਤੀ ਆ, ਇੱਕ ਬਹੁਤ ਹੀ ਸੂਝਵਾਨ, ਵਿਕਾਸ ਕਰਨ ਵਾਲਾ, ਆਪਣੀ ਦੁੱਖ ਸੁੱਖ ਦੀ ਬਾਂਹ ਫੜਨ ਵਾਲਾ ਅਨਿਲ ਜੋਸ਼ੀ ਜੀ ਨੂੰ ਵੋਟ ਪਾਓ। ਉਹਨਾਂ ਦੀ ਵੋਟ ਜਿਹੜੀ ਤੁਸੀਂ ਪਾਉਣੀ ਆ, ਉਹ ਤੁਸੀਂ ਆਪ ਹੀ ਕਹੋਗੇ ਵੀ ਇੱਕ ਇਮਾਨਦਾਰ ਨੂੰ ਅਸੀਂ ਵੋਟ ਪਾਈ ਆ, ਅਸੀਂ ਵਿਕਾਸ ਕਰਨ ਵਾਲੇ ਨੂੰ ਵੋਟ ਪਾਈ ਆ, ਅਸੀਂ ਆਪਣੇ ਹਮਦਰਦ ਨੂੰ ਵੋਟ ਪਾਈ ਆ। ਸਾਡੇ ਨੌਜਵਾਨ ਦਿਲਾਂ ਦੀ ਧੜਕਣ, ਮਾਵਾਂ ਦਾ ਪੁੱਤ, ਭੈਣਾਂ ਦਾ ਭਰਾ, ਬਜ਼ੁਰਗਾਂ ਦਾ ਪੁੱਤ ਅਨਿਲ ਜੋਸ਼ੀ ਔਰ ਕੰਮ ਕਰਾਉਣ ਵਾਲਾ।
ਅੱਜ ਡੋਰ ਟੂ ਡੋਰ ਕੀਤਾ ਜਾਵੇਗਾ, ਕਿਉਂਕਿ ਲੋਕ ਸਭਾ ਹਲਕਾ ਦੇ ਉਮੀਦਵਾਰ ਸ਼੍ਰੀ ਅਨਿਲ ਜੋਸ਼ੀ ਜੀ ਬੇਦਾਗ ਸ਼ਖਸੀਅਤ ਹਨ, ਜਿਨ੍ਹਾਂ ਨੇ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਰਹਿ ਕੇ ਲੋਕਲ ਬਾਡੀ ਮਿਨਿਸਟਰ ਦੇ ਬਣਨ ਦੇ ਬਾਵਜੂਦ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਵਿਕਾਸ ਕੀਤਾ। ਹੁਣ ਵੀ ਉਹਨਾਂ ਨੂੰ ਯਾਦ ਕੀਤਾ ਜਾਂਦਾ ਆ, ਸਰਦਾਰ ਸੁਖਬੀਰ ਸਿੰਘ ਜੀ ਨੂੰ ਯਾਦ ਕੀਤਾ ਜਾਂਦਾ ਆ, ਸਾਡੇ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਯਾਦ ਕੀਤਾ ਜਾਂਦਾ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਬਹੁਤ ਵੱਡਾ ਜਾ ਰਿਹਾ। ਮੈਂ ਇਹੀ ਬੇਨਤੀ ਕਰਾਂਗਾ ਕਿ ਜਿਸ ਜਗ੍ਹਾ ਵੀ ਭੈਣ ਭਰਾਵਾਂ ਦੀ ਸਾਂਝ ਆ, ਰਿਸ਼ਤੇਦਾਰੀਆਂ ਨੇ, ਮੈਂ ਕਹਿੰਦਾ ਵੋਟ ਪਾਉਣ ਲੱਗੇ ਕੋਈ ਗਲਤ ਫੈਸਲਾ ਲਿਓ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾਓ ਕਿ ਉਹ ਸਾਡੇ ਹੱਕਾਂ ਦੀ ਖਾਤਰ ਜਾ ਕੇ ਸੈਂਟਰ ਵਿੱਚ ਸਾਡੀ ਗੱਲ ਕਰ ਸਕਣ ਤੇ ਸਾਡਾ ਕੁਝ ਹੋਰ ਸਮਾਂ ਵਧੀਆ ਆ ਸਕੇ।
ਭਾਈ ਜੇ ਜੋਸ਼ੀ ਆ ਜਾਣਗੇ, ਜਿੱਤ ਜਾਂਦੇ ਆ, ਤੇ ਜਿਹੜੇ ਕੰਮ ਕਾਰੋਬਾਰ ਹੈਗੇ, ਜਿਹੜੇ ਕੰਮ ਮਹਿੰਗਾਈ ਹੈਗੀ, ਇਹ ਘਟੇਗੀ?
ਮੈਂ ਕਿਹਾ ਜੀ ਵੇਖੋ ਜੀ, ਇਹਨਾਂ ਨੇ ਜਾ ਕੇ ਤੇ ਸਾਡੇ ਅਕਾਲੀ ਦਲ ਵੱਲੋਂ ਇਜਾਜ਼ਤ ਆਵਾਜ਼ ਤੇ ਉਠਾਉਣੀ ਆ। ਜਿੰਨਾ ਚਿਰ ਆਪਾਂ ਸੈਂਟਰ ਦੇ ਵਿੱਚ ਪਹੁੰਚਦੇ ਨਹੀਂ ਜਿੱਤ ਕੇ, ਫਿਰ ਸਾਡੀ ਆਵਾਜ਼ ਕਿੱਦਾਂ ਉਠਾਈ ਜਾਊਗੀ? ਅਸੀਂ ਤਾਂ ਇਹ ਚਾਹੁੰਦੇ ਆ ਕਿ ਇਹਨਾਂ ਨੂੰ ਜਿਤਾ ਕੇ ਘੱਲਿਆ ਜਾਵੇ ਕਿ ਸਾਡੇ ਜਿਹੜੇ ਆ ਕੰਮਾਂ ਦੀ, ਸਾਡੇ ਹਿੱਤਾਂ ਦੀ ਇਹ ਜਾ ਕੇ ਆਵਾਜ਼ ਉਠਾਉਣ।
ਮਗਰ ਕਈ ਸਰਕਾਰਾਂ ਆਈਆਂ, ਬੀਜੇਪੀ ਜਿਵੇਂ ਅਕਾਲੀ ਹੈ ਤੇ ਸਾਰੀ ਸਰਕਾਰਾਂ ਆਈਆਂ, ਕਾਂਗਰਸ ਆਈ ਹੈ, ਮਗਰ ਅੱਜ ਤੱਕ ਵਾਅਦੇ ਪੂਰੇ ਨਹੀਂ ਹੋਏ। ਕਿ ਐਤਕੀ ਵਾਅਦੇ ਪੂਰੇ ਹੋਣਗੇ?
ਵੇਖੋ ਜੀ, ਮੈਂ ਤੁਹਾਡੇ ਗਾੜੀ ਇੱਕ ਬੇਨਤੀ ਕਰਦਾ ਆ ਪੱਤਰ ਵੀਰਾਂ ਗਾਣੀ ਕਿ ਵੇਖੋ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਆ, ਉਹਨਾਂ ਨੇ ਕਿਸੇ ਵੀ ਧਰਮ ਨੂੰ ਕਿਸੇ ਵੀ ਪੱਖੋਂ ਉਹਨਾਂ ਨੂੰ ਵਾਂਝਾ ਨਹੀਂ ਰਹਿਣ ਦਿੱਤਾ। ਜੇ ਉਹਨਾਂ ਨੇ ਈਸਾਈ ਭਾਈਚਾਰੇ ਨੂੰ ਮਾਣ ਦਿੱਤਾ, ਇਸੇ ਤਰ੍ਹਾਂ ਮੁਸਲਮਾਨ ਭਾਈਚਾਰੇ ਨੂੰ, ਹਿੰਦੂ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ, ਸਾਰੇ ਧਰਮਾਂ ਦਾ ਸਤਿਕਾਰ ਬਣਾ ਕੇ ਰੱਖਿਆ ਤੇ ਭਾਈਚਾਰਕ ਸਾਂਝ ਬਣਾ ਕੇ ਰੱਖੀ। ਜਦੋਂ ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਰਹੇ ਆ, ਉਹਨਾਂ ਨੇ ਕਿਸੇ ਦੇ ਵਿੱਚ ਕੋਈ ਪੱਖ ਪੱਖ ਨਹੀਂ, ਇੱਕੋ ਇੱਕ ਇਹ ਖੇਤਰੀ ਪਾਰਟੀ ਆ ਜਿਨ੍ਹਾਂ ਦਾ ਪੰਜਾਬ ਦੇ ਵਿੱਚ ਫੈਸਲਾ ਲਿਆ ਜਾਂਦਾ ਆ। ਸਾਰੀਆਂ ਹੀ ਪਾਰਟੀਆਂ ਦਾ ਹੁਕਮ ਦਿੱਲੀ ਤੋਂ ਆਉਂਦਾ ਆ। ਇਹ ਪੰਜਾਬੀਆਂ ਦੀ ਪੰਜਾਬੀਆਂ ਦੀ ਪਾਰਟੀ ਆ ਜਿਨ੍ਹਾਂ ਦਾ ਫੈਸਲਾ ਪੰਜਾਬ ਵਿੱਚ ਰਹਿ ਕੇ ਕੀਤਾ ਜਾਂਦਾ।
ਯੂਥ ਵਾਸਤੇ ਕੀ ਕੀਤਾ ਜਾਏਗਾ ਯੂਥ ਵਾਸਤੇ ਜੀ?
ਯੂਥ ਵਾਸਤੇ ਵੇਖੋ ਜੀ, ਮੈਂ ਚਾਹੁੰਦਾ ਜਿੰਨੇ ਭੈ ਸਾਡੇ ਯੂਥ ਤੇ ਬੇਰੁਜ਼ਗਾਰ ਆ, ਇਹਨਾਂ ਵਾਸਤੇ ਇੰਡਸਟਰੀਆਂ ਖੋਲ੍ਹੀਆਂ ਜਾਣ, ਯੂਥ ਨੂੰ ਜਿਹੜਾ ਗੇਮਾਂ ਦੇ ਵਿੱਚ ਵਧਾਇਆ ਜਾਵੇ। ਮੈਂ ਇੱਕ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਇਹਨਾਂ ਨੂੰ ਨਸ਼ਿਆਂ ਤੋਂ ਗੁਰੇਜ਼ ਕਰਨਾ ਚਾਹੀਦਾ ਆ ਤੇ ਇਹ ਪੜ੍ਹਾਈ ਵੱਲ ਧਿਆਨ ਦੇਣ, ਵੱਡੇ ਹੋ ਕੇ ਅਫਸਰ ਬਣਨ ਜਾਂ ਵੱਡੇ ਹੋ ਕੇ ਤਰੱਕੀ ਦੇ ਕੇ ਆਪਣੇ ਨਾਂ ਦਾ, ਆਪਣੇ ਪੰਜਾਬ ਦਾ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ।
ਭਾਜੀ, ਜਿਹੜੇ ਨੌਜਵਾਨ ਪੰਜਾਬੀ ਲੋਕ ਹੈਗੇ ਨੇ, ਬਾਹਰਲੇ ਮੁਲਕਾਂ ਜਾ ਰਹੇ, ਨਸ਼ਾ ਕਰ ਰਹੇ ਨੇ, ਇਹਨਾਂ ਨੂੰ ਰੋਕਣਾ ਤੇ ਕੀ ਕਰਨਾ ਚਾਹੀਦਾ? ਬਾਹਰਲੇ ਮੁਲਕ ਨਸ਼ਾ ਜ਼ਿਆਦਾ।
ਵੇਖੋ ਜੀ ਇਹ ਵੇਖੋ ਜੀ ਇਹ ਤੇ ਆਵਾਜ਼ ਉਠਾਉਣੀ ਚਾਹੀਦੀ ਆ। ਇਹ ਆਵਾਜ਼ ਉਠਾਉਣਗੇ ਜਦੋਂ ਜਾਣਗੇ ਸੈਂਟਰ ਦੇ ਵਿੱਚ ਵੀ, ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਇਹ ਕੰਮ ਨਾ ਕੀਤਾ ਜਾਵੇ। ਸਾਡੇ ਜਿਹੜੇ ਭੈਣ ਭਰਾ ਜਾ ਕੇ ਮਿਹਨਤ ਮਜ਼ਦੂਰੀ ਕਰਦੇ ਆ, ਉਹਨਾਂ ਨੂੰ ਨਿਆਂ ਮਿਲਣਾ ਚਾਹੀਦਾ। ਉਹ ਸਹੀ ਤਰੀਕੇ ਨਾਲ ਆਪਣਾ ਕੰਮ ਕਰ ਕਰਕੇ ਆਪਣੇ ਪੰਜਾਬ ਵਿੱਚ ਆਪਣੇ ਮਾਂ ਪਿਓ ਦਾ ਪਾਲਣ ਪੋਸ਼ਣ ਸਹੀ ਕਰਨ।
ਠੀਕ ਹੈ ਜੀ, ਅੱਧਾ ਦਾ।
ਨਵੇਂ ਕੋਟ ਦੇਖੋ ਜੀ, ਬਹੁਤ ਭਰਵਾਂ ਹੁੰਗਾਰਾ ਮਿਲਿਆ ਲੋਕਾਂ ਕੋਲੋਂ। ਡੋਰ ਟੂ ਡੋਰ ਕੀਤਾ ਅੱਜ ਅਸੀਂ, ਚਾਹੇ ਛੋਟਾ ਜਿਹਾ ਹੀ ਡੋਰ ਟੂ ਡੋਰ ਸੀਗਾ, ਪਰ ਲੋਕੀ ਦੁਕਾਨਾਂ ਦੇ ਵਿੱਚੋਂ ਬਾਹਰ ਆ ਕੇ, ਘਰਾਂ ਦੇ ਵਿੱਚੋਂ ਬਾਹਰ ਆ ਕੇ ਫੁੱਲਾਂ ਦੀ ਵਰਖਾ ਦੇ ਨਾਲ ਜਿੱਦਾਂ ਉਡੀਕ ਰਹੇ ਸੀਗੇ ਕਿ ਕੋਈ ਉਹਨਾਂ ਵਿੱਚ ਆਵੇ, ਅਨਿਲ ਜੋਸ਼ੀ ਦੀ ਕੰਪੇਨਿੰਗ ਕਰਨ ਆਵੇ ਅਤੇ ਅਸੀਂ ਉਹਨਾਂ ਨੂੰ ਦੱਸੀਏ ਕਿ ਜਿਹੜੀ ਜਿੱਤ ਉਹਨਾਂ ਦੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ, ਜਿੱਦਾਂ ਕਿ ਬਹਿਲ ਸਾਹਿਬ ਨੇ ਕਿਹਾ। ਇਸੇ ਤਰੀਕੇ ਨਾਲ ਮੈਂ ਕਹਾਂਗਾ ਕਿ ਇੱਕ ਤਰੀਕ ਦਾ ਮੈਂ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਇੱਕ ਤਰੀਕ ਨੂੰ ਸਵੇਰੇ ਤਿਆਰ ਸ਼ਿਆਰ ਹੋ ਕੇ, ਦਹੀਂ ਖਾ ਕੇ ਅਤੇ ਵੋਟ ਪਾਉਣ ਜਾਓ। ਪਹਿਲਾ ਨੰਬਰ ਚੋਣ ਨਿਸ਼ਾਨ ਤੱਕੜੀ, ਅਨਿਲ ਜੋਸ਼ੀ ਨੂੰ ਵੋਟ ਪਾ ਕੇ ਕਾਮਯਾਬ।
ਮਗਰ ਜਿਵੇਂ ਅਨਿਲ ਜੀ ਨੇ ਬਾਰੇ।
ਬਿਲਕੁਲ ਜੀ, ਉਸੇ ਤਰੀਕੇ ਨਾਲ ਜੋ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਰਿਕਾਰਡ ਤੋੜ ਕੰਮ ਹੋਏ, ਉਸੇ ਤਰੀਕੇ ਨਾਲ ਹੀ ਅਨਿਲ ਜੋਸ਼ੀ ਜੀ ਇਹ ਕੰਮ ਕਰਾਉਣਗੇ। ਇੱਥੇ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਵਾ, ਜਿੱਦਾਂ ਪੀਣ ਦਾ ਪਾਣੀ, ਸੀਵਰੇਜ, ਸੜਕਾਂ, ਲਾਈਟਾਂ, ਹਨੇਰਾ ਰਹਿੰਦਾ ਹੈ, ਉਹ ਸਾਰੀਆਂ ਚੀਜ਼ਾਂ ਦਾ ਹੱਲ ਕੀਤਾ ਜਾਏਗਾ। ਕੁਝ ਕੁਝ ਲੋਕਾਂ ਦੀ ਲਾਅ ਐਂਡ ਆਰਡਰ ਦੀ ਵੀ ਸੀਗੀ ਸਮੱਸਿਆ ਕਿ ਇਹ ਦੋ ਢਾਈਆਂ ਸਾਲਾਂ 'ਚ ਜਦੋਂ ਦੀ ਆਮ ਪਾਰਟੀ ਆਈ ਹੈ, ਲਾਅ ਐਂਡ ਆਰਡਰ ਬਹੁਤ ਖਰਾਬ ਹੋ ਗਿਆ, ਚੇਨ ਖੋਹ ਹੋ ਗਈਆਂ, ਸਨੈਚਿੰਗ ਹੋ ਗਈਆਂ, ਮਤਲਬ ਕਾਫੀ ਫਿਰੌਤੀਆਂ ਦੀ ਵੀ ਜਿਹੜੀ ਕਾਲਾਂ ਆਉਂਦੀਆਂ। ਇਹ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਮੱਦੇਨਜ਼ਰ ਰੱਖਦੇ ਹੋਏ ਲਾਅ ਐਂਡ ਆਰਡਰ ਵੀ ਜਿਹੜਾ ਵਾ ਚੰਗੀ ਤਰ੍ਹਾਂ ਕਾਇਮ ਕੀਤਾ ਜਾਏ।